ਸੋ ਹਾਂਜੀ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਆਏ ਹਾਂ ਜੀ ਮੌੜ ਮੰਡੀ, ਬੱਕਰੀਆਂ ਦੀ ਮੰਡੀ ਤੇ ਤੇ ਆਪਾਂ ਤੁਹਾਨੂੰ ਜਾਨਵਰ ਦਿਖਾਵਾਂਗੇ, ਕਿਹੜੇ ਕਿਹੜੇ ਜਾਨਵਰ ਆਏ ਮੰਡੀ 'ਚ, ਤੇ ਬਾਕੀ ਆਪਾਂ ਮੂੰਗਫਲੀ ਦਾ ਨੀਰਾ ਵਗੈਰਾ ਵੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਬਈ ਇਹ ਨੀਰਾ ਕਿਹੜਾ ਲੈ ਕੇ ਆਏ ਆਪਾਂ?
ਇਹ ਵੀਰੇ ਰਾਜਸਥਾਨ ਚੋਂ ਲੈ ਕੇ ਆਂਦਾ।
ਮੂੰਗਫਲੀ ਦਾ ਇਹ?
ਮੂੰਗਫਲੀ ਦਾ।
ਠੀਕ ਹੈ, ਕੀ ਰੇਟ ਪੈਂਦਾ ਜੀ ਇਹ?
ਇਹ ਵੀਰੇ ਪੈ ਜਾਂਦਾਗਾ ਪੰਦਰਾਂ ਸੌ ਨੂੰ ਕੁਆਂਟਲ।
ਪੰਦਰਾਂ ਸੌ ਨੂੰ ਕੁਇੰਟਲ। ਤੇ ਘਰੇ ਪਹੁੰਚ ਵੀ ਕਰ ਦਿੰਦੇ ਆਪਾਂ?
ਹਾਂ, ਕਰ ਦਿੰਨੇ ਜੀ।
ਠੀਕ ਹੈ, ਤੇ ਕਿੰਨੇ ਨੰਬਰ ਹੁੰਦਾ ਜਿਹੜਾ ਆਪਾਂ ਕਹਿੰਦੇ ਆ?
ਦਸ ਨੰਬਰ ਹੈ ਜੀ।
ਦਸ ਨੰਬਰ ਹੈ ਜੀ।
ਹੂੰ।
ਕੁਆਲਿਟੀ ਵਗੈਰਾ ਨੀਰੇ ਚੈੱਕ ਕਰ ਸਕਦੇ ਬਈ ਤੁਸੀਂ।
ਹਾਂ,
ਤੇ ਆਪਾਂ ਕਿਹੜੀ ਜਗ੍ਹਾ ਤੋਂ ਆਏ?
ਆਪਾਂ ਇੱਥੋਂ ਆਏ ਆ ਜੀ ਰਾਮਪੁਰਾ ਫੂਲ ਕੋਲੋਂ।
ਠੀਕ ਹੈ, ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਬਾਹਠ ਅਠਾਈ ਸੱਤ ਸੌ ਸੰਤਾਲੀ।
ਹਾਂਜੀ, ਠੀਕ ਹੈ ਜੀ। ਅੱਗੇ ਵੀ ਆਪਾਂ ਤੁਹਾਨੂੰ ਬਾਈ ਨਾਲ ਮਿਲਾਉਂਦੇ ਆ ਬਈ। ਇੱਧਰ ਆਪਾਂ ਕਿਹੜਾ ਨੀਰਾ ਲੈ ਕੇ ਆਏ ਬਾਈ ਜੀ?
ਗੁਆਰੇ ਦਾ ਨੀਰਾ ਲੈ ਕੇ ਆਏ ਜੀ।
ਗਵਾਰੇ ਦਾ ਜੀ। ਕਿਹੜੀ ਜਗ੍ਹਾ ਤੋਂ ਆਏ ਆਪਾਂ ਜੀ?
ਇਹ ਰਾਜਸਥਾਨ ਤੋਂ ਹੈ, ਰਾਈਆ ਟੁੰਡੇ ਤੋਂ, ਮੇਰਾ ਜ਼ਿਲ੍ਹਾ ਹਨੂਮਾਨਗੜ੍ਹ ਹੈਗਾ।
ਠੀਕ ਹੈ, ਠੀਕ ਹੈ। ਤੇ ਕਿੰਨੇ ਨੰਬਰ ਨੀਰਾ ਜੀ ਇਹ?
ਇਹ ਨੀਰਾ ਹੈਗਾ ਜੀ ਗਵਾਰੇ ਦਾ ਪਿਓਰ।
ਠੀਕ ਹੈ, ਮਿੱਟੀ ਮਿੱਟੀ
ਗਵਾਰੀ ਬੋਲਦੇ ਇਹਨੂੰ, ਐਸੇ ਗਵਾਰੀ ਬੋਲਦੇ ਆ ਜੀ।
ਫੁੱਲ ਕੁਆਲਿਟੀ ਦੇ ਵਿੱਚ ਆ ਬਈ, ਭੋਰਾ ਵੀ ਮਿੱਟੀ ਜਾਣੀਗੀ।
ਮਿੱਟੀ ਨਹੀਂ ਪੋਰਾਈ।
ਠੀਕ ਹੈ, ਤੇ ਘਰੇ ਪਹੁੰਚ ਵੀ ਕਰ ਦਿੰਦੇ ਆਪਾਂ?
ਹਾਂ, ਘਰੇ ਪਹੁੰਚ ਕਰ ਦਿੰਦੇ ਆ।
ਠੀਕ ਹੈ, ਕੀ ਰੇਟ ਰਹੂ ਇਹਦਾ?
ਘਰੇ ਜਿਹੜੇ ਵਾਟ ਦੇ ਹਿਸਾਬ ਹੈ, ਕਿੰਨੀ ਵਾਟ ਪੈਂਦੀ ਹੈ ਉਹਦੇ ਵਾਟ ਦੇ ਹਿਸਾਬ ਹੈ।
ਕਿਲੋਮੀਟਰ ਦੇ ਹਿਸਾਬ ਨਾਲ ਪੈ ਜਾਊਗਾ
ਬਾਰਾਂ ਸੌ ਨੂੰ, ਤੇਰਾਂ ਸੌ ਨੂੰ, ਪੰਦਰਾਂ ਸੌ ਨੂੰ, ਚੌਦਾਂ ਸੌ ਨੂੰ, ਜਿੰਨਾ ਵਾਟ ਦੇ ਹਿਸਾਬ ਹੈਗਾ।
ਠੀਕ ਹੈ, ਵੀ ਜਿੰਨੇ ਕਿਲੋਮੀਟਰ ਪਊਗੀ ਉਹਦੇ ਹਿਸਾਬ ਨਾਲ।
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ ਜੀ।
ਛਿਆਨਵੇਂ ਅੱਠ ਸੌ ਦੋ ਪਚੱਤਰ ਜ਼ੀਰੋ ਬਹੱਤਰ।
ਹਾਂਜੀ, ਠੀਕ ਆ ਬਈ, ਤੁਹਾਨੂੰ।
ਰਾਜਸਥਾਨ ਤੋਂ ਹੈ, ਜ਼ਿਲ੍ਹਾ ਨੋਹਰ ਹੈ, ਜ਼ਿਲ੍ਹਾ ਹਨੂਮਾਨਗੜ੍ਹ, ਤਹਿਸੀਲ ਨੋਹਰ ਹੈ, ਗਾਂਵ ਫੇਫਣਾ ਹੈ।
ਠੀਕ ਹੈ ਜੀ, ਠੀਕ ਹੈ ਜੀ।
ਓਕੇ ਜੀ।
ਅੱਗੇ ਵੀ ਤੁਸੀਂ ਦੇਖ ਸਕਦੇ ਹੋ ਵੀ ਇੱਧਰ ਵੀ ਹੋਰ ਵੀ ਬਹੁਤ ਜ਼ਿਆਦਾ ਨੀਰੇ ਵਾਲੇ ਆਏ ਆ ਬਈ। ਮੂੰਗਫਲੀ ਦਾ ਨੀਰਾ, ਗਵਾਰੇ ਦਾ ਨੀਰਾ ਦੇਖੋ ਵੀ। ਤੇ ਬਾਕੀ ਜੇ ਕਿਸੇ ਨੇ ਨੀਰਾ ਲੈਣਾ, ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਅੱਗੇ ਆਪਾਂ ਚੱਲਦੇ ਮੰਡੀ 'ਚ, ਦਿਖਾਉਂਦੇ ਹਾਂ ਤੁਹਾਨੂੰ ਜਾਨਵਰ। ਬਹੁਤ ਜਾਨਵਰ ਆਏ ਮੰਡੀ 'ਚ ਬਈ। ਇੱਧਰ ਆ ਗਈ ਮੁਰਗੀਆਂ ਮੁਰਗੇ, ਕਰੋ ਚੈੱਕ ਜੀ। ਆ ਗਈ ਕਬੂਤਰ, ਠੀਕ ਹੈ। ਆ ਗਈ ਕਰਤਾ ਓਏ। ਅੱਗੇ ਦੇਖੋ ਵੀ ਮੁਰਗੀਆਂ। ਕਰੋ ਬਾਗੀ ਆਪਣੇ ਜਾਨਵਰ, ਤੇਰੇ ਜਾਨਵਰ ਕੀ ਹੈ? ਦੇਖੋ ਵੀ ਮੁਰਗੀਆਂ ਮੁਰਗੀਆਂ ਮੁਰਗੇ, ਕਰੋ ਚੈੱਕ ਜੀ। ਦੇਖੋ ਵੀ ਜਾਨਵਰ, ਮੁਰਗੀਆਂ ਮੁਰਗੇ ਆ ਭੈਣੀ ਕੋਲੇ ਨਹੀਂ, ਆਪਾਂ ਤੁਹਾਨੂੰ ਜਾਣਕਾਰੀ ਦੇ ਦਿੰਦੇ ਇਕੱਲੇ ਇਕੱਲੇ ਨਹੀਂ। ਦੇਖੋ ਵੀ ਕਿੰਨੇ ਜਾਨਵਰ ਸੇਲ ਹੋਣ ਵਾਸਤੇ ਆਏ। ਸੋ ਹਾਂਜੀ, ਅੱਗੇ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਡੌਗ। ਇਹ ਆਪਾਂ ਬਈ
ਆਪਾਂ ਜਵਾਰਕਿਆ ਤੋਂ ਹੈ ਵੀਰੇ।
ਠੀਕ ਆ, ਤੇ ਆਪਣੇ ਕੋਲ ਕਿਹੜੀ ਨਸਲ ਦੇ ਹੁੰਦੇ ਡੌਗ ਵੀਰੇ?
ਇਹ ਆਪਣੇ ਕੋਲੇ ਨਸਲ ਦਾ ਆਪਣਾ ਭਰਾ ਸਾਰੇ ਵਿਕੇ, ਸਾਰੀ ਮਿਲ ਜਾਂਦੀ, ਟੋਟਲ ਬਰੀਡ ਮਿਲ ਜਾਂਦੀ ਆ।
ਠੀਕ ਹੈ ਜੀ,
ਬਸ ਆਪਣੇ ਕੋਲੇ ਹੁਣ ਲੈ ਕੇ ਆਏ ਆਪਾਂ, ਚਾਰ ਲਿਆਏ ਸੀ ਕਤੂਰੇ, ਇੱਕ ਆਪਣਾ ਵਿਕ ਗਿਆ।
ਠੀਕ ਹੈ, ਠੀਕ ਹੈ। ਕਿਹੜੀ ਨਸਲ ਆ ਵੀਰੇ?
ਇਹ ਕਲਚਰ ਪਮੇਰੀਅਨ ਆ ਵੀਰੇ।
ਕਲਚਰ ਪਮੇਰੀਅਨ, ਠੀਕ ਹੈ। ਤੇ ਮੇਲ ਆ ਕਿ ਫੀਮੇਲ?
ਇਹ ਮੇਲ ਆ, ਫੀਮੇਲ ਆ ਬਾਈ, ਦੋ ਉਹ ਪਏ ਆ, ਉਹ ਮੇਲ ਨੇ।
ਠੀਕ ਠੀਕ ਹੈ। ਤੇ ਕੀ ਕੀ ਰੇਟ ਰਹੂਗਾ ਇਹਨਾਂ ਜਿਹੜੇ ਹੁਣ ਹੈਗੇ ਕੋਲੇ?
ਇਹ ਵੀਰੇ ਆਪਾਂ ਪੰਤਾਲੀ ਸੌ ਰੁਪਿਆ ਆਪਣਾ ਮੇਲ ਦਾ, ਪੈਂਤੀ ਸੌ ਆਪਣੀ ਫੀਮੇਲ ਦਾ ਜੀ।
ਠੀਕ ਹੈ ਜੀ, ਠੀਕ ਆ। ਤੇ ਉਹ ਆਪਣੇ ਕੋਲ ਸਾਰੀਆਂ ਨਸਲਾਂ ਦੇ ਹੁੰਦੇ?
ਟੋਟਲ ਬਰੀਡ ਮਿਲ ਜਾਂਦੀ ਆ ਵੀਰੇ, ਕਿਹੜੀ ਮਰਜ਼ੀ ਜਦੋਂ ਮਰਜ਼ੀ ਆਓ ਜਵਾਰ ਕੇ ਖਾਨ ਕੈਨਲ ਫਾਰਮ ਦੇ ਆਪਣੇ, ਜਦੋਂ ਮਰਜ਼ੀ ਆਓ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ ਜੀ।
ਛਿਆਨਵੇਂ ਚਾਰ ਬਾਹਠ ਅਠੱਤੀ ਚਾਰ ਤਰਾਨਵੇਂ ਬਰੀਡ ਲਓ।
ਠੀਕ ਹੈ ਬਈ, ਤੁਹਾਨੂੰ। ਠੀਕ ਹੈ ਬਈ।
ਅੱਗੇ ਦੇਖੋ ਵੀ ਜਾਨਵਰ, ਬਹੁਤ ਜ਼ਿਆਦਾ ਜਾਨਵਰ ਆਉਂਦੇ ਸੇਲ ਹੋਣ ਵਾਸਤੇ ਤੇ ਮੰਡੀ ਹਜੇ ਆਪਾਂ ਐਂਟਰ ਨਹੀਂ ਹੋਏ ਤੇ ਬਾਹਰ ਬਾਹਰ ਹੀ ਦੇਖ ਲਓ ਵੀ ਕਿੰਨੇ ਜਾਨਵਰ ਖੜੇ ਆ। ਬਹੁਤ ਜ਼ਿਆਦਾ ਰਸ਼ ਹੁੰਦਾ ਮੰਡੀ 'ਚ। ਅੱਗੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਕਬੂਤਰ ਵੀ। ਦੇਖੋ ਜੀ ਕਬੂਤਰ, ਸਾਰੀ ਨਸਲਾਂ ਦੀ ਹੱਡਾ ਹੋਗਾ ਅੱਗੇ। ਕਰੋ ਚੈੱਕ ਵੀ ਆ ਵੀ ਡੋਗ। ਅੱਗੇ ਹੋ ਗਿਆ ਆਪਾਂ ਮੰਡੀ ਚ ਐਂਟਰ। ਵੇਖੋ ਵੀ ਮੰਡੀ ਕਿੰਨੀ ਜ਼ਿਆਦਾ ਭਰਦੀ ਆ। ਅੱਗੇ ਵੀ ਬਹੁਤ ਜਾਨਵਰ ਆ ਮੰਡੀ ਦੇ ਵਿੱਚ। ਵੀਡੀਓ ਨਾਲ ਬਣੇ ਰਹੋ, ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਦੇਖੋ ਵੀ ਮੁਰਗੇ ਮੁਰਗੀਆਂ, ਸੀਲ ਮੁਰਗੀਆਂ, ਇੱਧਰ ਵੀ ਮੁਰਗੀਆਂ ਬਈ, ਮੁਰਗੀਆਂ ਮੁਰਗੀਆਂ ਸੇਲ ਹੋਣ ਵਾਸਤੇ ਆਈਆਂ ਦੇਖੋ। ਤੇ ਸੌਦਾ ਚੱਲੀ ਜਾਂਦਾ ਨਾ ਮੁਰਗੀਆਂ ਦਾ। ਦੇਖੋ ਬਈ, ਦੇਖੋ ਵੀ ਜਾਨਵਰ ਅੱਗੇ ਵੀ। ਤੇ ਬਾਕੀ ਖਾਣ ਪੀਣ ਵਾਲੀਆਂ ਰੇਹੜੀਆਂ ਲੱਗੀਆਂ ਨੇ ਬਹੁਤ ਜ਼ਿਆਦਾ ਇੱਥੇ। ਤੇ ਜਾਨਵਰ ਵੀ ਚੈੱਕ ਕਰ ਲਓ, ਮੁਰਗੀਆਂ ਹੀ ਮੁਰਗੀਆਂ ਦੇਖੋ ਵੀ, ਮੁਰਗੇ ਮੁਰਗੀਆਂ ਕਰੋ ਚੈੱਕ ਵੀ। ਸੀਲ ਮੁਰਗੀਆਂ ਦੇਖੋ, ਦੇਖੋ ਵੀ ਮੁਰਗੀਆਂ ਆਪਣੇ ਜਾਨਵਰ। ਠੀਕ ਹੈ, ਦੇਖੋ ਵੀ ਮੁਰਗੇ, ਦੇਖੋ ਵੀ ਮੁਰਗੇ ਹੀ ਮੁਰਗੇ ਆ। ਅੱਗੇ ਵੀ ਦੇਖੋ ਵੀ ਮੰਡੀ, ਇੱਧਰ ਕੱਪੜਿਆਂ ਦੀਆਂ ਸੇਲਾਂ ਲੱਗੀਆਂ ਪਈਆਂ ਨਾਲ ਨਾਲ ਵੀ। ਤੇ ਮੰਡੀ 'ਚ ਹਜੇ ਆਪਾਂ ਅੱਗੇ ਜਾਣਾ ਆ, ਇੱਥੋਂ ਤੱਕ ਹੀ ਤੁਸੀਂ ਦੇਖ ਲਓ ਵੀ ਕਿੰਨੇ ਜਾਨਵਰ ਖੜੇ ਆ ਮੰਡੀ 'ਚ। ਦੇਖੋ ਵੀ। ਤੇ ਬਾਕੀ ਵੀ ਇਦਾਂ ਦੀਆਂ ਵੀਡੀਓ ਦੇਖਣੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੱਧਰ ਕੱਪੜੇ ਸੇਲ ਆ ਗਈ ਵੀ ਦੇਖੋ, ਸਰਦੀਆਂ ਵਾਲੇ ਸਾਰੇ ਤਰ੍ਹਾਂ ਦੇ ਕੱਪੜੇ, ਤੇ ਹੋਰ ਵੀ ਜ਼ਿਆਦਾ ਮੰਡੀ ਭਰਦੀ ਆ। ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਕਿਵੇਂ ਲੱਗਦੀ ਹੈ, ਸ਼ੇਅਰ ਵੀ ਕਰਿਆ ਕਰੋ ਤੇ ਆਪਾਂ ਤੁਹਾਨੂੰ ਮੰਡੀਆਂ ਦਿਖਾਉਂਦੇ ਰਹਾਂਗੇ ਬੱਕਰੀਆਂ ਦੀਆਂ। ਤੇ ਬਾਕੀ ਵੀ ਅਗਲੇ ਪਾਰਟ ਵਿੱਚ ਆਪਾਂ ਤੁਹਾਨੂੰ ਅੱਗੇ ਦਿਖਾਵਾਂਗੇ। ਇਹ ਸੀ ਅੱਜ ਦੀ ਵੀਡੀਓ, ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ, ਮਿਲਦੇ ਆ ਜੀ ਅਗਲੀ ਵੀਡੀਓ ਵਿੱਚ।